ਯੋਗੀਮਾ ਕਲਿਆਣ ਵੱਲੋਂ ਜਿਹੜਾ 63 ਕਿਲੋਗ੍ਰਾਮ ਦੇ ਵਿੱਚ ਸਿਲਵਰ ਮੈਡਲ ਜੀਤ ਕੇ ਇੱਥੇ ਆਈ ਹੈ, ਪਰਿਵਾਰ ਦੇ ਵਿੱਚ ਔਰ ਸ਼ਹਿਰ ਵਾਸੀਆਂ ਵਿੱਚ ਖੁਸ਼ੀ ਹੈ ਕਿ ਇਸ ਪੰਜਾਬ ਦੀ ਲੜਕੀ ਨੇ ਸਾਡੇ ਸ਼ਹਿਰ ਦਾ ਨਾਮ ਦੁਨੀਆ 'ਚ ਰੋਸ਼ਨ ਕੀਤਾ ਹੈ। ਉਸ ਦਾ ਟੀਚਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਓਲੰਪਿਕ 'ਚ ਜਾ ਕੇ ਮੈਂ gold medal ਲੈ ਕੇ ਆਵਾਂਗੀ ਬਾਕਸਿੰਗ ਦੇ ਵਿੱਚ। ਔਰ ਇਸ ਦੀ ਜਿਹੜੀ ਟ੍ਰੇਨਿੰਗ ਹੈ, ਉਹਨੇ ਆਪਣਾ ਜਿਹੜਾ ਜੀਤ ਦਾ ਸਿਹਰਾ ਆਪਣੇ ਜਿਹੜੇ ਕੋਚ ਹੈ, ਉਹਨਾਂ ਨੂੰ ਦਿੱਤਾ ਹੈ। ਵੇਟ ਦੇ ਵਿੱਚ ਇਸ ਵੱਲੋਂ ਇਹ ਜੀਤ ਦਰਜ ਕੀਤੀ ਗਈ ਹੈ। ਸਮਾਣਾ ਪਹੁੰਚਣ ਤੇ ਇਹਦਾ ਸਵਾਗਤ ਕਰ ਰਹੇ ਇਹਨਾਂ ਦੇ ਨਗਰ ਕੌਂਸਲ ਦੇ ਜਿਹੜੇ ਮੈਂਬਰ ਹੈ, ਉਹਨਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ। ਇੱਥੇ ਕਾਲਜ 'ਚ ਖੜੇ, ਜਿਸ ਕਾਲਜ 'ਚ ਪੜ੍ਹਦੀ ਹੈ, ਇੱਥੇ ਸਾਡੇ ਸੈਕਟਰੀ ਸਾਹਿਬ ਵੀ ਖੜੇ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਯੋਗੀਮਾ, ਕਿਸ ਤਰ੍ਹਾਂ ਫੀਲ ਕਰ ਰਹੇ ਹੋ ਤੁਸੀਂ? ਇੰਟਰਨੈਸ਼ਨਲ ਖੇਲ ਕੇ ਆਏ ਹੋ, ਸਿਲਵਰ ਲਿਆ ਹੈ।
ਮੈਂ ਬਹੁਤ ਵਧੀਆ ਫੀਲ ਕਰ ਰਹੀ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰਾ ਮੈਡਲ ਆਇਆ ਸਿਲਵਰ।
ਮੁਕਾਬਲਾ ਕਿਹਦੇ ਨਾਲ ਸੀ?
ਯੂਕਰੇਨ ਤੇ ਕਜ਼ਾਕ।
ਯੂਕਰੇਨ। ਕਿਹੜੇ ਕਿਹੜੇ ਦੇਸ਼ਾਂ ਨੇ ਉੱਥੇ ਭਾਗ ਲਿਆ? ਕਿੰਨੇ ਦੇਸ਼ ਆਏ ਸੀ ਬੇਟਾ?
26 ਕੰਟਰੀ।
26। ਤੁਸੀਂ 12ਵੀਂ ਕਲਾਸ 'ਚ ਪੜ੍ਹ, ਘਰ ਦੇ ਹਾਲਾਤ ਕਿਸ ਤਰ੍ਹਾਂ ਕੇ ਹੈ ਤਾਂ ਤੁਸੀਂ ਇਸ ਥਾਂ ਤੱਕ ਪਹੁੰਚੇ ਹੋ? ਕਿਸ ਤਰ੍ਹਾਂ ਦੀ ਪੋਜੀਸ਼ਨ ਹੈ? ਮੰਨ ਲਓ ਪਾਪਾ ਕੀ ਕਰਦੇ ਹੈ?
ਪਾਪਾ ਪ੍ਰਾਈਵੇਟ ਜੋਬ ਹੈ ਪਾਪਾ ਦੀ ਤੇ ਮੰਮਾ ਟੀਚਰ ਨੇ।
ਤੁਸੀਂ ਕਿੰਨੇ ਪ੍ਰੈਕਟਿਸ ਕਰਦੇ ਥੇ ਇੱਥੇ? ਇੱਥੇ ਪ੍ਰੈਕਟਿਸ ਕਰਦੇ ਬਾਕਸਿੰਗ ਦੀ?
ਹਾਂਜੀ, ਪਹਿਲਾਂ ਇੱਥੇ ਹੀ ਕਰਦੇ ਸੀ ਪਬਲਿਕ ਕਾਲਜ ਤੋਂ, ਤੋਂ ਬਾਅਦ ਸਾਈ ਐਮਸੀਏ ਰੋਹਤਕ ਚ ਗਈ।
ਰੋਹਤਕ ਵੀ ਕਰੀ ਹੈ?
ਹਾਂਜੀ।
ਤੇ ਹੁਣ ਅੱਗੇ, ਹੁਣ ਤੋਂ ਸਿਲਵਰ ਲਏ ਹੋ, ਅਗਲੀ ਵਾਰ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ? ਕਿੱਥੇ ਤੱਕ ਤੁਹਾਡਾ ਟੀਚਾ ਹੈ?
ਮੈਂ ਹੁਣ ਵਰਲਡ ਆਏਗੀ, ਹੁਣ ਵਰਲਡ ਯੂਥ ਹੋਏਗੀ, ਉਹ ਤੋਂ ਬਾਅਦ ਓਲੰਪਿਕ ਤੱਕ ਜਾਊਂਗੀ।
ਓਲੰਪਿਕ ਤੱਕ ਜਾਓਗੇ। ਤੁਹਾਡੇ ਵਾਰਡ ਤੋਂ ਇਹ ਯੋਗੀਮਾ ਨੇ ਜਿਹੜਾ ਮੈਡਲ ਲਿਆ ਹੈ, ਕਿਆ ਮਹਿਸੂਸ ਕਰ ਰਹੇ ਹੋ ਤੁਸੀਂ?
ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਵੀ ਸਾਡੇ ਸ਼ਹਿਰ ਸਮਾਣਾ ਦੀ ਇੱਕ ਲੜਕੀ ਯੋਗੀਮਾ ਕਲਿਆਣ, ਜਿਹਨੇ ਕਿ ਇਹ ਸਿਲਵਰ ਮੈਡਲ ਯੂਕਰੇਨ ਨੂੰ ਹਰਾ ਕੇ ਜਿਹੜਾ ਇੱਥੇ ਹਾਸਲ ਕੀਤਾ ਹੈ। ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਮਾਣ ਹੈ ਇਸ ਦੇ ਉੱਤੇ ਵੀ ਇਸਨੇ ਜਿਹੜਾ ਇਹ ਮੈਡਲ ਹਾਸਲ, ਔਰ ਇਸ ਕਾਲਜ ਦੇ ਵਿੱਚ ਇਸਨੇ, ਮੈਂ ਖੁਦ ਦੇਖਦਾ ਰਿਹਾ, ਸਵੇਰੇ ਸ਼ਾਮ ਪ੍ਰੈਕਟਿਸ ਕਰਦੀ ਸੀਗੀ, ਤਾਂ ਸਾਨੂੰ ਬੜਾ ਗਰਵ ਮਹਿਸੂਸ ਹੁੰਦਾ ਸੀਗਾ। ਤਾਂ ਪਬਲਿਕ ਕਾਲਜ ਨੇ ਵੀ ਇਹਦੇ ਵਿੱਚ ਇਹਨਾਂ ਦਾ ਬਹੁਤ ਸਹਿਯੋਗ ਕੀਤਾ ਹੈ। ਪ੍ਰਿੰਸੀਪਲ ਦਾ ਵੀ, ਸਾਰੇ ਸਟਾਫ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਇਹਨਾਂ ਕੇ ਫਾਦਰ ਖੜੇ ਹੈ। ਤੁਹਾਡਾ ਕੀ ਨਾਮ ਹੈ ਜੀ?
ਧਰਮਵੀਰ।
ਧਰਮਵੀਰ ਜੀ, ਤੁਹਾਡੀ ਬੱਚੀ ਨੇ ਮੁਕਾਮ ਹਾਸਲ ਕੀਤਾ ਹੈ, ਸਿਲਵਰ ਲੈ ਕੇ ਆਈ ਹੈ ਮੈਡਲ ਉੱਥੋਂ ਇੰਟਰਨੈਸ਼ਨਲ ਦੇ ਵਿੱਚ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ, ਸਾਡੀ ਬੱਚੀ ਨੇ ਮਿਹਨਤ ਕੀਤੀ ਹੈ ਤਾਂ ਅੱਜ ਤੱਕ ਪਹੁੰਚੀ ਹੈ ਜੀ।
ਤੁਹਾਡਾ ਨਾਮ ਰੋਸ਼ਨ ਕਰਿਆ?
ਇਹਦੇ ਵਿੱਚ ਰਾਮ ਸਿੰਘ, ਇਹਦਾ ਕੋਚ ਸੁਨੀਲ ਕੁਮਾਰ ਟਾਈਸਨ ਜੀ ਤੇ ਦੱਤਾ ਸਰ ਦਾ ਬਹੁਤ ਵੱਡਾ ਯੋਗਦਾਨ ਹੈ ਜੀ।
ਜਿਹੜੇ ਕੋਚ ਸੀ, ਕੋਚ ਨੇ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.